ਮਾਂ ਦੀ ਅੱਖਾਂ 'ਚ ਜਦੋਂ ਹੰਝੂ ਵਗਦੇ ਨੇ, ਉਹ ਸਿਰਫ਼ ਪਾਣੀ ਨਹੀਂ ਹੁੰਦਾ, ਉਹ ਹੁੰਦੇ ਨੇ ਦਰਦ, ਯਾਦਾਂ ਤੇ ਅਧੂਰੇ ਸੁਪਨੇ। ਮਾਤਾ charankaur ਨੇ ਇੱਕ ਵਾਰ ਫੇਰ ਆਪਣੇ ਪੁੱਤ sidhu moosewala ਨੂੰ ਯਾਦ ਕਰਦਿਆਂ ਇੱਕ ਭਾਵੁਕ ਪੋਸਟ ਸਾਂਝੀ ਕੀਤੀ ਹੈ। ਉਹ ਪੋਸਟ ਸਿਰਫ਼ ਇੱਕ ਲਿਖਤ ਨਹੀਂ, ਸਗੋਂ ਹਰ ਮਾਂ ਦੇ ਦਿਲ ਦੀ ਆਵਾਜ਼ ਹੈ ਜਿਸ ਨੇ ਆਪਣੇ ਲਾਲ ਖੋਇਆ। ਉਹ ਲਿਖਦੇ ਨੇ, ਨਮ ਅੱਖਾਂ ਨਾਲ ਹਰ ਘੜੀ ਮੈਂ ਤੇਰੇ ਦਰਦ 'ਚ ਜਿਉਂਦੀ ਹਾਂ, ਪਰ ਜਦੋਂ ਰੋਂਦੀਆਂ ਅੱਖਾਂ ਨਾਲ ਮਾਣ ਮਹਿਸੂਸ ਕਰਦੀ ਹਾਂ ਤਾਂ ਲੱਗਦਾ ਏ ਤੂੰ ਮੇਰੇ ਕੋਲ ਹੀ ਖੜਿਆ ਏ। ਇਹ ਸ਼ਬਦ ਮਾਤਾ ਜੀ ਉਹ ਅਟੂਟ ਹਿੰਮਤ ਦਰਸਾਉਂਦੇ ਨੇ ਜੋ ਪੁੱਤ ਦੇ ਵਿਛੋੜੇ ਤੋਂ ਬਾਅਦ ਵੀ ਕਦੇ ਟੁੱਟੀ ਨਹੀਂ। ਉਹ ਅੱਗੇ ਲਿਖਦੇ ਨੇ, ਸਾਡੇ ਖਿਲਾਫ ਅੱਜ ਵੀ ਲੋਕ ਲੜਦੇ ਨੇ, ਇਹ ਸੋਚਦੀ ਹਾਂ ਪੁੱਤ ਕਿੰਨਾ ਡਰ ਹੈ ਤੇਰੇ ਨਾਂ ਤੋਂ, ਜੋ ਅੱਜ ਵੀ ਹਜ਼ਾਰਾਂ ਨੂੰ ਸੌਣ ਨਹੀਂ ਦਿੰਦਾ। sidhu moosewala ਜੋ ਅੱਜ ਫਿਜ਼ੀਕਲੀ ਸਾਡੀਆਂ ਅੱਖਾਂ ਅੱਗੇ ਨਹੀਂ, ਪਰ ਹਰ ਦਿਲ 'ਚ ਧੜਕਦਾ ਹੈ। ਉਹਦੀ ਮਾਂ ਦੇ ਇਹ ਸ਼ਬਦ ਹਰ ਉਸ ਮਾਂ ਲਈ ਮਿਸਾਲ ਹਨ ਜੋ ਸੱਚ ਲਈ, ਇਨਸਾਫ ਲਈ ਅਜੇ ਵੀ ਮੈਦਾਨ 'ਚ ਡਟੀ ਹੋਈ ਹੈ। ਇਨਸਾਫ ਦੀ ਰਾਹ ਤੇ sidhu ਦੀ ਮਾਂ ਅਜੇ ਵੀ ਇਕੱਲੀ ਨਹੀਂ। ਮਾਂ ਦੀ ਅੱਖਾਂ 'ਚ ਜਦੋਂ ਹੰਝੂ ਵਗਦੇ ਨੇ, ਉਹ ਸਿਰਫ਼ ਪਾਣੀ ਨਹੀਂ ਹੁੰਦਾ, ਉਹ ਹੁੰਦੇ ਨੇ ਦਰਦ, ਯਾਦਾਂ ਤੇ ਅਧੂਰੇ ਸੁਪਨੇ। ਮਾਤਾ charankaur ਨੇ ਇੱਕ ਵਾਰ ਫੇਰ ਆਪਣੇ ਪੁੱਤ sidhu moosewala ਨੂੰ ਯਾਦ ਕਰਦਿਆਂ ਇੱਕ ਭਾਵੁਕ ਪੋਸਟ ਸਾਂਝੀ ਕੀਤੀ ਹੈ। ਉਹ ਪੋਸਟ ਸਿਰਫ਼ ਇੱਕ ਲਿਖਤ ਨਹੀਂ, ਸਗੋਂ ਹਰ ਮਾਂ ਦੇ ਦਿਲ ਦੀ ਆਵਾਜ਼ ਹੈ ਜਿਸ ਨੇ ਆਪਣੇ ਲਾਲ ਖੋਇਆ। ਉਹ ਲਿਖਦੇ ਨੇ, ਨਮ ਅੱਖਾਂ ਨਾਲ ਹਰ ਘੜੀ ਮੈਂ ਤੇਰੇ ਦਰਦ 'ਚ ਜਿਉਂਦੀ ਹਾਂ, ਪਰ ਜਦੋਂ ਰੋਂਦੀਆਂ ਅੱਖਾਂ ਨਾਲ ਮਾਣ ਮਹਿਸੂਸ ਕਰਦੀ ਹਾਂ ਤਾਂ ਲੱਗਦਾ ਏ ਤੂੰ ਮੇਰੇ ਕੋਲ ਹੀ ਖੜਿਆ ਏ। ਇਹ ਸ਼ਬਦ ਮਾਤਾ ਜੀ ਉਹ ਅਟੂਟ ਹਿੰਮਤ ਦਰਸਾਉਂਦੇ ਨੇ ਜੋ ਪੁੱਤ ਦੇ ਵਿਛੋੜੇ ਤੋਂ ਬਾਅਦ ਵੀ ਕਦੇ ਟੁੱਟੀ ਨਹੀਂ। ਉਹ ਅੱਗੇ ਲਿਖਦੇ ਨੇ, ਸਾਡੇ ਖਿਲਾਫ ਅੱਜ ਵੀ ਲੋਕ ਲੜਦੇ ਨੇ, ਇਹ ਸੋਚਦੀ ਹਾਂ ਪੁੱਤ ਕਿੰਨਾ ਡਰ ਹੈ ਤੇਰੇ ਨਾਂ ਤੋਂ, ਜੋ ਅੱਜ ਵੀ ਹਜ਼ਾਰਾਂ ਨੂੰ ਸੌਣ ਨਹੀਂ ਦਿੰਦਾ। sidhu moosewala ਜੋ ਅੱਜ ਫਿਜ਼ੀਕਲੀ ਸਾਡੀਆਂ ਅੱਖਾਂ ਅੱਗੇ ਨਹੀਂ, ਪਰ ਹਰ ਦਿਲ 'ਚ ਧੜਕਦਾ ਹੈ। ਉਹਦੀ ਮਾਂ ਦੇ ਇਹ ਸ਼ਬਦ ਹਰ ਉਸ ਮਾਂ ਲਈ ਮਿਸਾਲ ਹਨ ਜੋ ਸੱਚ ਲਈ, ਇਨਸਾਫ ਲਈ ਅਜੇ ਵੀ ਮੈਦਾਨ 'ਚ ਡਟੀ ਹੋਈ ਹੈ। ਇਨਸਾਫ ਦੀ ਰਾਹ ਤੇ sidhu ਦੀ ਮਾਂ ਅਜੇ ਵੀ ਇਕੱਲੀ ਨਹੀਂ। ਮਾਂ ਦੀ ਅੱਖਾਂ 'ਚ ਜਦੋਂ ਹੰਝੂ ਵਗਦੇ ਨੇ, ਉਹ ਸਿਰਫ਼ ਪਾਣੀ ਨਹੀਂ ਹੁੰਦਾ, ਉਹ ਹੁੰਦੇ ਨੇ ਦਰਦ, ਯਾਦਾਂ ਤੇ ਅਧੂਰੇ ਸੁਪਨੇ। ਮਾਤਾ charankaur ਨੇ ਇੱਕ ਵਾਰ ਫੇਰ ਆਪਣੇ ਪੁੱਤ sidhu moosewala ਨੂੰ ਯਾਦ ਕਰਦਿਆਂ ਇੱਕ ਭਾਵੁਕ ਪੋਸਟ ਸਾਂਝੀ ਕੀਤੀ ਹੈ। ਉਹ ਪੋਸਟ ਸਿਰਫ਼ ਇੱਕ ਲਿਖਤ ਨਹੀਂ, ਸਗੋਂ ਹਰ ਮਾਂ ਦੇ ਦਿਲ ਦੀ ਆਵਾਜ਼ ਹੈ ਜਿਸ ਨੇ ਆਪਣੇ ਲਾਲ ਖੋਇਆ। ਉਹ ਲਿਖਦੇ ਨੇ, ਨਮ ਅੱਖਾਂ ਨਾਲ ਹਰ ਘੜੀ ਮੈਂ ਤੇਰੇ ਦਰਦ 'ਚ ਜਿਉਂਦੀ ਹਾਂ, ਪਰ ਜਦੋਂ ਰੋਂਦੀਆਂ ਅੱਖਾਂ ਨਾਲ ਮਾਣ ਮਹਿਸੂਸ ਕਰਦੀ ਹਾਂ ਤਾਂ ਲੱਗਦਾ ਏ ਤੂੰ ਮੇਰੇ ਕੋਲ ਹੀ ਖੜਿਆ ਏ। ਇਹ ਸ਼ਬਦ ਮਾਤਾ ਜੀ ਉਹ ਅਟੂਟ ਹਿੰਮਤ ਦਰਸਾਉਂਦੇ ਨੇ ਜੋ ਪੁੱਤ ਦੇ ਵਿਛੋੜੇ ਤੋਂ ਬਾਅਦ ਵੀ ਕਦੇ ਟੁੱਟੀ ਨਹੀਂ। ਉਹ ਅੱਗੇ ਲਿਖਦੇ ਨੇ, ਸਾਡੇ ਖਿਲਾਫ ਅੱਜ ਵੀ ਲੋਕ ਲੜਦੇ ਨੇ, ਇਹ ਸੋਚਦੀ ਹਾਂ ਪੁੱਤ ਕਿੰਨਾ ਡਰ ਹੈ ਤੇਰੇ ਨਾਂ ਤੋਂ, ਜੋ ਅੱਜ ਵੀ ਹਜ਼ਾਰਾਂ ਨੂੰ ਸੌਣ ਨਹੀਂ ਦਿੰਦਾ। sidhu moosewala ਜੋ ਅੱਜ ਫਿਜ਼ੀਕਲੀ ਸਾਡੀਆਂ ਅੱਖਾਂ ਅੱਗੇ ਨਹੀਂ, ਪਰ ਹਰ ਦਿਲ 'ਚ ਧੜਕਦਾ ਹੈ। ਉਹਦੀ ਮਾਂ ਦੇ ਇਹ ਸ਼ਬਦ ਹਰ ਉਸ ਮਾਂ ਲਈ ਮਿਸਾਲ ਹਨ ਜੋ ਸੱਚ ਲਈ, ਇਨਸਾਫ ਲਈ ਅਜੇ ਵੀ ਮੈਦਾਨ 'ਚ ਡਟੀ ਹੋਈ ਹੈ। ਇਨਸਾਫ ਦੀ ਰਾਹ ਤੇ sidhu ਦੀ ਮਾਂ ਅਜੇ ਵੀ ਇਕੱਲੀ ਨਹੀਂ।